ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਜੀ ਅਸੀਂ ਆਪਣੀ ਨਵੀਂ ਵੀਡੀਓ। ਜਿਵੇਂ ਕਿ ਪਿਛਲੀਆਂ ਵੀਡੀਓ ਵਿੱਚ ਤੁਸੀਂ ਵੇਖਿਆ ਹੋਣਾ ਕਿ ਅਸੀਂ salai machine ਦੇ ਨਾਲ ਹੀ ਸਿਰਫ ਜਿਹੜੀਆਂ ਇਹ ਵਰਕ ਕਰਦੇ ਹਾਂ, ਨੋਰਮਲ salai machine ਜਿਹਦੇ ਨਾਲ ਅਸੀਂ ਕੱਪੜੇ ਸੀਂਦੇ ਹਾਂ ਉਹੀ ਆ। ਅਤੇ ਸੈੱਟ ਕਿਸ ਤਰ੍ਹਾਂ ਕੀਤੀ ਜਾਂਦੀ ਹੈ ਮੈਂ ਪਿੱਛੇ ਵੀਡੀਓ ਦੇ ਵਿੱਚ ਜਿਹੜਾ ਦੱਸਿਆ ਹੋਇਆ। ਅਤੇ ਇਹ ਜਿਹੜਾ ਵਾ ਨੋਰਮਲ ਛੋਟੇ ਜਿਹਾ ਫੁੱਲ ਬਣਾਉਣਾ ਵਾ ਆਪਾਂ, ਅਤੇ ਇਹ ਸਿਰਫ ਜਿਸ ਤਰ੍ਹਾਂ ਅਸੀਂ ਕੱਪੜੇ ਸੀਂਦੇ ਹਾਂ ਉਸੇ ਤਰ੍ਹਾਂ ਹੱਥੀਂ ਜਿਹਦੇ ਨਾਲ ਹੀ ਬਸ ਚਲਾਈ ਚਲੀ ਜਾਣਾ ਇਹਨੂੰ। ਅਤੇ ਬਹੁਤ ਸੋਹਣਾ ਫੁੱਲ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਅਤੇ ਬਣ ਵੀ ਬਸ ਸਕਿੰਟਾਂ 'ਚ ਹੀ ਜਾਂਦਾ, ਇਹ ਨਹੀਂ ਕਿ ਮਿੰਟਾਂ ਦੇ ਵਿੱਚ, ਅਤੇ ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦਾ। ਅਤੇ ਜਿਸ ਤਰ੍ਹਾਂ ਅਸੀਂ ਕੱਪੜੇ ਸੀਂਦੇ ਹਾਂ ਉਸੇ ਤਰ੍ਹਾਂ ਹੱਥੀਂ ਦੇ ਨਾਲ ਬਸ ਇਸ ਨੂੰ ਚਲਾਈ ਜਾਣਾ ਅਤੇ ਆਪਣੇ ਆਪ ਹੀ ਜਿਸ ਤਰ੍ਹਾਂ ਸਫਾਈ ਵੀ ਆਈ ਜਾਂਦੀ ਆ। ਸਿਰਫ ਅਸੀਂ ਫਰੇਮ ਨੂੰ ਜਿਹੜਾ ਅੱਗੇ ਪਿੱਛੇ ਕਰਨਾ ਅਤੇ ਬਾਕੀ ਇਸ 'ਤੇ ਕੋਈ ਮਿਹਨਤ ਨਹੀਂ ਆਉਂਦੀ ਅਤੇ ਸੌਖਾ ਹੀ ਹੈ। ਜਿਸ ਤਰ੍ਹਾਂ ਅਸੀਂ ਕੱਪੜੇ ਸੀਂਦੇ ਹਾਂ ਇਸੇ ਤਰ੍ਹਾਂ ਹੀ ਜਿਹੜਾ ਇਹਨੂੰ ਫੁੱਲ ਨੂੰ ਫਰੇਮ ਨੂੰ ਅੱਗੇ ਪਿੱਛੇ ਕਰੀ ਜਾਣਾ ਅਤੇ ਤੋਪਾ ਜਿਸ ਤਰ੍ਹਾਂ ਹੀ ਸਿਲਾਈ ਕਰਦੇ ਹਾਂ ਉਸੇ ਤਰ੍ਹਾਂ ਹੀ ਕਰੀ ਜਾਣਾ, ਭਾਵੇਂ ਇਹਨੂੰ ਗੋਲ ਗੋਲ ਸਾਈਡ ਕਰੀ ਜਾਵੇ ਅਤੇ ਭਾਵੇਂ ਇੱਕੋ ਸਾਈਡ 'ਤੇ ਕਰੀ ਜਾਵੇ। ਅਤੇ ਜੇ ਅਸੀਂ ਇਹਨੂੰ ਇੱਕੋ ਸਾਈਡ 'ਤੇ ਕਰਾਂਗੇ, ਜਿੱਥੇ ਟਾਂਕਾ ਲੱਗਾ ਉਸੇ ਉਸੇ ਥਾਂ 'ਤੇ ਜਿਹੜਾ ਦੂਸਰਾ ਟਾਂਕਾ ਲੱਗੇ, ਅਤੇ ਇਸ ਤਰ੍ਹਾਂ ਕਰਨ ਨਾਲ ਸਫਾਈ ਜਿਹੜੀ ਜ਼ਿਆਦਾ ਆਉਂਦੀ ਆ। ਅਤੇ ਪੀਠ ਵੀ ਇੰਨੀ ਜ਼ਿਆਦਾ ਕਢਾਈ ਹੁੰਦੀ ਆ ਕਿ ਜਿਸ ਤਰ੍ਹਾਂ ਮਰਜ਼ੀ ਧੋਵੋ ਇਸ ਨੂੰ, ਇਹ ਕੋਈ ਖਰਾਬ ਨਹੀਂ ਹੁੰਦਾ, ਭਾਵੇਂ ਮਸ਼ੀਨ ਵਾਸ਼, ਹੈਂਡ ਵਾਸ਼, ਥਾਪੀ ਨਾਲ ਕਿਸ ਤਰ੍ਹਾਂ ਵੀ ਇਹ ਕੱਪੜਾ ਜਿਹੜਾ ਖਰਾਬ ਹੋ ਜਾਊਗਾ, ਪਰ ਇਹ ਜਿਹੜਾ ਵਰਕ ਜਿਹੜਾ ਉਹ ਨਹੀਂ ਖਰਾਬ ਹੁੰਦਾ। ਇੰਨੀ ਜ਼ਿਆਦਾ ਜਿਹੜੀ ਆ ਇਹ ਖੁੱਭ ਵੀ ਅਤੇ ਐਡੀ ਸਫਾਈ ਦੇ ਨਾਲ ਜਿਹੜਾ ਵਰਕ ਹੁੰਦਾ ਵਾ। ਨੋਰਮਲ salai machine ਹੀ ਆ ਅਤੇ ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜੇ ਆ ਫੁੱਲ ਬਣ ਕੇ ਤਿਆਰ ਹੋ ਜਾਂਦਾ। ਇੱਕ ਮੈਂ ਛੋਟੀ ਪੱਤੀ ਪਾਈ ਆ ਅਤੇ ਇੱਕ ਜਿਹੜੀ ਮੈਂ ਹੋਰ ਪਾਈ ਆ, ਦੋ ਤਰ੍ਹਾਂ ਦੀਆਂ ਜਿਹੜੀਆਂ ਪੱਤੀਆਂ ਪਾਈਆਂ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਹੀ ਇਹ ਕੱਪੜੇ ਸੀਨੇ ਆ। ਅਤੇ ਦੂਸਰਾ ਹੈਗੀ ਆ ਇਹ ਪੱਤੀ, ਇਹ ਵੀ ਉਸੇ ਤਰ੍ਹਾਂ ਹੀ ਪਾਈ ਆ, ਜਿਸ ਤਰ੍ਹਾਂ ਜਿਹੜਾ ਅਸੀਂ ਕੱਪੜਿਆਂ ਨੂੰ ਸਿਲਾਈ ਕਰਦੇ ਹਾਂ ਉਸੇ ਤਰ੍ਹਾਂ ਹੀ ਮਸ਼ੀਨ ਚਲਾਈ ਜਾਣੀ ਆ ਅਤੇ ਫਰੇਮ ਨੂੰ ਜਿਹੜਾ ਬੈਲੈਂਸ ਜਿਹਾ ਬਣਾ ਕੇ ਰੱਖਣਾ ਅਤੇ ਹੌਲੀ ਹੌਲੀ ਜਿਹੜਾ ਇਹਨੂੰ ਚਲਾਉਂਦੇ ਚਲਾਉਣਾ ਮਸ਼ੀਨ ਨੂੰ। ਜਿਸ ਤਰ੍ਹਾਂ ਮਸ਼ੀਨ ਕੱਪੜਿਆਂ 'ਤੇ ਜਿਹੜੀ ਸਿਲਾਈ ਹੁੰਦੀ ਆ ਉਸੇ ਤਰ੍ਹਾਂ ਸਿਲਾਈ ਹੋਊਗੀ, ਪਰ ਬਹੁਤ ਜ਼ਿਆਦਾ ਸਫਾਈ ਦੇ ਵਿੱਚ ਇਹ ਜਿਹੜਾ ਵਾ ਵਰਕ ਹੋ ਜਾਂਦਾ ਵਾ। ਭਾਵੇਂ ਇੱਕ ਸਾਈਡ ਨੂੰ ਜਿਹੜਾ ਵਾ ਇਹ ਵਰਕ ਕਰੀ ਜਾਵੇ ਅਤੇ ਭਾਵੇਂ ਗੋਲ ਗੋਲ ਕਰੀ ਜਾਵੇ ਦੋਨਾਂ ਸਾਈਡ 'ਤੇ, ਅਤੇ ਬੜਾ ਸੋਹਣਾ ਫੁੱਲ ਬਣ ਕੇ ਤਿਆਰ ਹੋ ਜਾਂਦਾ। ਭਾਵੇਂ ਪੱਤੀ ਪਾਉਣੀ ਹੋਵੇ ਜਾਂ ਫੁੱਲ ਬਣਾਉਣਾ ਹੋਵੇ ਅਤੇ ਥੋੜ੍ਹੇ ਟਾਈਮ ਵਿੱਚ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਲਓ ਜੀ, ਸਕਿੰਟਾਂ ਦੇ ਵਿੱਚ ਹੀ ਜਿਹੜੀਆਂ ਸਾਡੀਆਂ ਦੋ ਪੱਤੀਆਂ ਛੋਟੀਆਂ ਛੋਟੀਆਂ ਪੈ ਗਈਆਂ। ਅਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਅੱਗੇ ਵੀ ਇੱਕ ਇਸੇ ਤਰ੍ਹਾਂ ਦੀਆਂ ਵੀਡੀਓ salai machine ਦੇ ਨਾਲ ਕਿਸ ਤਰ੍ਹਾਂ ਵਰਕ ਕਰਨਾ ਲੈ ਕੇ ਆਉਂਦਾ ਰਵਾਂ ਆਉਂਦੇ ਰਵਾਂਗੇ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਬਹੁਤ ਸੋਹਣੀ ਪੀਠ ਵੀ ਜਿਹੜੀ ਆ ਕਢਾਈ ਹੋ ਜਾਂਦੀ ਆ, ਬਿਲਕੁਲ ਬਹੁਤ ਸਫਾਈਦਾਰ ਅਤੇ ਪੀਠ ਵੀ ਹੁੰਦੀ ਆ, ਬਿਲਕੁਲ ਖਰਾਬ ਨਹੀਂ ਹੁੰਦੀ, ਭਾਵੇਂ ਜਿਸ ਤਰ੍ਹਾਂ ਮਰਜ਼ੀ ਅਸੀਂ ਧੋਈਏ ਹੰਢਾਈਏ ਜਿੰਨਾ ਮਰਜ਼ੀ।
ਹੂੰ।